ਇਸ ਵਕਤ ਅਸੀਂ ਪਾਕਿਸਤਾਨ Lahore ਸ਼ਹਿਰ ਵਿੱਚ ਮੌਜੂਦ ਹਾਂ, ਜਿੱਥੇ ਇਤਿਹਾਸ ਨਾਲ ਸੰਬੰਧਿਤ ਮਹੱਤਵਪੂਰਨ ਗੱਲਾਂ ਜੁੜੀਆਂ ਨੇ। ਸਾਡੇ ਇਤਿਹਾਸਕ ਤੱਥ ਜੁੜੇ ਨੇ, ਗੁਰੂ ਸਾਹਿਬ ਦੀ ਸ਼ਹਾਦਤ ਜੁੜੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜੁੜਿਆ ਹੈ ਤੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਮੌਕੇ ਸਾਨੂੰ ਭਾਈ ਮਰਦਾਨਾ ਦੀ ਦੇ ਜਿਹੜੇ ਵਾਰਸ ਨੇ, ਵੰਸ਼ਜ ਨੇ, ਉਹਨਾਂ ਦੀ ਅਠਾਰ੍ਹਵੀਂ ਪੀੜ੍ਹੀ ਭਾਈ ਨਈਮ ਲਾਲ ਜੀ ਸਾਡੇ ਨਾਲ ਖੜੇ ਆ। ਉਹਨਾਂ ਦੇ ਨਾਲ ਹੋਰ ਜਿਹੜੇ ਨੇ ਸੰਬੰਧੀ ਆਏ ਨੇ, ਜਿਹੜੇ ਰਿਸ਼ਤੇਦਾਰ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਭਾਈ ਮਰਦਾਨਾ ਜੀ ਦੀ ਵਿਰਾਸਤ ਨੂੰ ਇਹਨਾਂ ਨੇ ਕਿਸ ਢੰਗ ਨਾਲ ਸਾਂਭਿਆ ਔਰ ਇੰਡੀਆ ਵਾਲੇ ਪਾਸੇ ਜਾਂ ਹੋਰਨਾਂ ਕਿੰਨਾ ਕਿੰਨਾ ਥਾਵਾਂ ਤੇ ਇਹ ਵੀ ਅੱਜ ਵੀ ਜਿਹੜੇ ਨੇ ਕੀਰਤਨ ਕਰਦੇ ਨੇ। ਇਹ ਸਾਰੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਭਾਈ ਸਾਹਿਬ, ਇੱਕ ਅਮੀਰ ਵਿਰਾਸਤ ਹੈ, ਇਸ ਦੇ ਬਾਰੇ ਐਕਸਪਲੇਨ ਕਰਨਾ ਜਾਂ ਵਿਸ਼ਲੇਸ਼ਣ ਕਰਨਾ ਸਾਨੂੰ ਨਹੀਂ ਲੱਗਦਾ ਕਿ ਲੋੜ ਹੈ। ਭਾਈ ਮਰਦਾਨਾ ਜੀ ਨੂੰ ਵੀ ਉਨਾ ਹੀ ਸਿਜਦਾ ਹੁੰਦਾ ਹੈ ਜਿੰਨਾ ਗੁਰੂ ਨਾਨਕ ਸਾਹਿਬ ਨੂੰ, ਤੇ ਭਾਈ ਮਰਦਾਨਾ ਜੀ ਦੀ ਵੰਸ਼ਜ ਹੋਣ ਦੇ ਨਾਤੇ, ਉਹਨਾਂ ਦੇ ਵਾਰਸ ਹੋਣ ਦੇ ਨਾਤੇ ਜ਼ਿੰਮੇਵਾਰੀ ਵੱਧ ਹੁੰਦੀ ਹੈ, ਤੇ ਉਸ ਨੂੰ ਕਿਸ ਢੰਗ ਨਾਲ ਤੇ ਕਿੱਥੇ ਕਿੱਥੇ ਨਿਭਾ ਰਹੇ ਹੋ?
ਦੇਖੋ ਜੀ, ਪਹਿਲੋਂ ਤੋਂ ਸਭ ਤੋਂ ਗੱਲ ਇਹ ਵੇ ਕਿ ਅਸੀਂ ਰੱਬ ਦੇ, ਅੱਲਾ ਮੀਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਜਿਨ੍ਹਾਂ ਨੇ ਭਾਈ ਮਰਦਾਨਾ ਜੀ ਦੀ ਅੰਸ਼ ਬੰਸ਼ 'ਚ ਸਾਨੂੰ ਪੈਦਾ ਕੀਤਾ, ਔਰ ਧੰਨਵਾਦੀ ਹਾਂ ਗੁਰੂ ਨਾਨਕ ਦੇਵ ਜੀ ਜੇ ਜਿਨ੍ਹਾਂ ਨੇ ਭਾਈ ਮਰਦਾਨਾ ਜੀ ਨੂੰ ਲੱਭਿਆ ਔਰ ਆਪਣੇ ਕੋਲ ਰੱਖਿਆ।
ਜੀ ਜੀ ਜੀ।
ਇਹ ਉਹਨਾਂ ਦੀ ਕਿਰਪਾ ਗੁਰੂ ਨਾਨਕ ਦੇਵ ਜੀ, ਸਾਡਾ ਇਹਦੇ 'ਚ ਕੁਛ ਨਹੀਂ ਹੈਗਾ। ਕਿ ਇਹ ਨਸੀਬ ਚੰਗੇ ਸੀ ਭਾਈ ਮਰਦਾਨਾ ਜੀ ਦੇ ਕਿ ਕਿਵੇਂ ਸਾਰੇ ਪਿੰਡ ਚੋਂ ਕਿਹਾ ਕਿ ਕਿਸੇ ਇੱਕ ਬੰਦੇ ਨੂੰ ਲੈ ਕੇ ਆਓ ਕਿ ਨਾਮਦਾਨ ਬਖਸ਼ਣਾ ਤੇ ਸਾਰੇ ਉਹਨਾਂ ਦੇ ਮੁਰੀਦ ਸੀ, ਮੰਨਣ ਵਾਲੇ ਸੀ, ਤੇ ਕੋਈ ਵੀ ਨਹੀਂ ਆਇਆ।
ਜੀ,
ਸ਼ਾਮ ਨੂੰ ਆਵਾਂਗੇ, ਰਾਤ ਨੂੰ ਆਵਾਂਗੇ, ਇਹ ਸੀਨਾ ਬਸੀਨਾ ਗੱਲਾਂ ਲਿਖੀਆਂ ਲਿਖਾਈਆਂ ਨਹੀਂ।
ਜੀ
ਤੇ ਜਦੋਂ ਸੇਵਾਦਾਰ ਨੂੰ ਕਿਹਾ ਕਿ ਦਸ ਸਾਰੇ ਪਾਸੇ ਹੀ ਹੋ ਆਇਆ, ਸੇਵਾਦਾਰ ਵੀ ਪਰੇਸ਼ਾਨ ਕਿ ਯਾਰ ਬਾਬਾ ਨਾਨਕ ਨੇ ਬੁਲਾਇਆ ਤੇ ਇੱਕ ਬੰਦਾ ਨਹੀਂ ਤਿਆਰ ਹੋ ਰਿਹਾ।
ਜੀ।
ਤੇ ਗੁਰੂ ਨਾਨਕ ਜੀ ਐਂਡ ਤੇ ਮੁਸਕਰਾਏ ਤੇ ਕਹਿੰਦੇ, ਦੇਖ ਬਈ ਤੂੰ ਸਾਰੀ ਜਗ੍ਹਾ ਤੋਂ ਹੋ ਆਇਆ, ਸੋਚ ਲੈ ਇੱਕ ਦਫਾ। ਉਹਨੇ ਕਿਹਾ ਉਹ ਜਦੋਂ ਸੋਚੀ ਬੈਠਾ, ਕਹਿੰਦਾ ਉਹ ਇੱਕ ਘਰ ਰਹਿ ਗਿਆ ਮੀਰ ਆਲਮਾਂ ਦਾ,
ਜੀ ਹਾਂਜੀ,
ਮੀਰ ਆਲਮਾਂ ਦਾ ਇੱਕ ਘਰ ਰਹਿ ਗਿਆ, ਉੱਥੇ ਨਹੀਂ ਮੈਂ ਗਿਆ। ਕਹਿੰਦੇ ਜਾ ਉੱਥੇ ਜਾ ਕੇ ਫਿਰ ਪਤਾ ਕਰਕੇ ਆ। ਤੇ ਉਹ ਗੱਲ ਲੰਮੀ ਹੋ ਜਾਣੀ, ਇੰਟਰਵਿਊ ਤੁਹਾਡਾ ਛੋਟਾ, ਕਹਿੰਦੇ ਉਹ ਤੇ ਕਰ ਦਿੰਨੇ।
ਜੀ। ਨਹੀਂ ਨਹੀਂ, ਤੁਸੀਂ ਜ਼ਰੂਰ ਦੱਸੋ, ਇਤਿਹਾਸ ਦੇ ਜ਼ਰੂਰੀ ਗੱਲਾਂ ਨੇ।
ਤੇ ਉਹ ਸੇਵਾਦਾਰ ਜਾਂਦਾ ਉਹਨਾਂ ਦੇ ਘਰ, ਬੂਹਾ ਖੜਕਾਉਂਦਾ, ਤੇ ਜਦੋਂ ਬਾਹਰ ਨਿਕਲਦੇ ਨੇ ਤੇ ਉਹ ਕਹਿ- ਕਹਿੰਦੇ ਤੁਹਾਨੂੰ ਗੁਰੂ ਨਾਨਕ ਜੀ ਨੇ ਬੁਲਾਇਆ ਕਿਸੇ ਇੱਕ ਬੰਦੇ ਨੂੰ, ਕਿਸੇ ਇੱਕ ਨੂੰ। ਤੇ ਉਹ ਸਾਰੇ ਖੁਸ਼ੀ ਨਾਲ, ਜਿਵੇਂ ਗਰੀਬ ਦੇ ਘਰ ਕੋਈ ਜਾਂਦਾ, ਵੱਡੇ ਬੰਦੇ ਦਾ ਸੁਨੇਹਾ ਜਾਂਦਾ, ਉਹ ਤੇ ਖੁਸ਼ੀ ਨਾਲ ਮਰ ਜਾਂਦਾ।
ਜੀ ਜੀ।
ਤੇ ਖੁਸ਼ੀ ਨਾਲ ਉਹਨਾਂ ਕਹਿੰਦੇ ਜੀ ਇਹ ਇੱਕ ਬੰਦੇ ਨੇ ਬੁਲਾਇਆ, ਉਹ ਸਾਰੇ ਤਿਆਰ ਹੋ ਗਏ।
ਜੀ
ਕਹਿੰਦੇ ਅਸੀਂ ਬਾਬਾ ਜੀ ਦੇ ਦਰਸ਼ਨ ਕਰਨੇ ਨੇ, ਅਸੀਂ ਸਾਰੇ ਹੀ ਜਾਵਾਂਗੇ।
ਜੀ,
ਉਹ ਹੁਣ ਉਹ ਸੇਵਾਦਾਰ ਸੋਚੀ ਪੈ ਗਿਆ, ਕਹਿੰਦਾ ਜੀ ਬਾਬੇ ਦਾ ਹੁਕਮ ਹੈ ਕਿ ਇੱਕ ਜਣੇ ਨੇ ਜਾਣਾ।
ਜੀ।
ਤੇ ਉਹ ਹੁਕਮ, ਮੈਂ ਉਹਨਾਂ ਦੇ ਹੁਕਮ ਦੇ ਖਿਲਾਫ ਨਹੀਂ ਜਾ ਸਕਦਾ। ਬਹਰਹਾਲ ਇਹ ਹੈਗਾ ਕਿ ਮੈਂ ਪੁੱਛ ਕੇ ਆਨਾ ਕਿ ਉਹ ਕਹਿੰਦੇ ਜੀ ਅਸੀਂ ਸਾਰਿਆਂ ਨੇ ਮਿਲਣਾ।
ਜੀ।
ਤੇ ਜਦੋਂ ਉਹ ਸੇਵਾਦਾਰ ਉੱਥੇ ਗਿਆ ਤੇ ਬਾਬਾ ਨਾਨਕ ਜੀ ਅੱਗੇ ਹੱਥ ਜੋੜ ਕੇ ਖੜਾ ਹੋਇਆ, ਕਹਿੰਦੇ ਹਾਂ ਬਈ ਸੇਵਾਦਾਰ। ਤੇ ਕਹਿੰਦੇ ਬਾਬਾ ਜੀ ਤੁਸੀਂ ਇੱਕ ਬੰਦੇ ਦਾ ਕਿਹਾ ਸੀ, ਉਹ ਤੇ ਸਾਰੇ ਹੀ ਤਿਆਰ ਹੋ ਗਏ ਨੇ, ਉਸੇ ਤਾਂ ਸਾਰੇ ਤਿਆਰ ਹੋ ਗਏ ਨੇ ਆਉਣ ਵਾਸਤੇ, ਤੇ ਹੁਣ ਕੀ ਕਰਨਾ?
ਜੀ। ਜੀ।
ਤੇ ਗੁਰੂ ਨਾਨਕ ਜੀ ਕਹਿੰਦੇ ਨਹੀਂ, ਆ ਅਸੀਂ ਆਪ ਹੀ ਜਾਂਦੇ ਉਹਨਾਂ ਦੇ ਘਰ। ਤੇ ਉੱਥੋਂ ਜਿਹੜੇ ਘਰ ਵਾਲੇ ਸਨ ਉਹ ਉੱਥੇ ਹੀ ਖਲੋਤੇ ਸੀ ਬੂਹੇ 'ਚ, ਉਡੀਕਦੇ ਪਏ ਸੀ ਕਿ ਬਾਬੇ ਨਾਨਕ ਦਾ ਸੁਨੇਹਾ ਆਣਾ ਹੈ, ਖਾਲੀ ਸੁਨੇਹਾ ਆਣਾ ਤੇ ਉਡੀਕਣ ਦੇ ਨੇ।
ਜੀ ਜੀ।
ਤੇ ਬਾਬਾ ਨਾਨਕ ਜੀ, ਇਹ ਰੱਬ ਦੀਆਂ ਗੱਲਾਂ ਨੇ, ਵਲੀ ਅੱਲਾ ਔਲੀ ਦੀ ਗੱਲਾਂ, ਗੁਰੂ ਨਾਨਕ ਜੀ ਦੀ ਆਪ ਗਏ ਉਹਨਾਂ ਦੇ ਘਰ ਬੈਠੇ ਤੇ ਭਾਈ ਮਰਦਾਨੇ ਦਾ ਸਾਥ ਫੜਿਆ।
ਜੀ
ਤੇ ਅੱਗੋਂ ਸਭ ਨਾਲ ਜਦੋਂ ਮੁਲਾਕਾਤਾਂ ਹੋਈਆਂ ਤੇ ਮਾਂ ਆਵਾਜ਼ ਦਿੰਦੀ, ਵੇ ਮਰ ਜਾ ਰਹੇ ਆ, ਤੂੰ ਵੀ ਆ ਜਾ ਬਾਬਿਆਂ ਕੋਲ।
ਜੀ ਜੀ ਹਾਂ।
ਗੁਰੂ ਨਾਨਕ ਜੀ ਕਹਿੰਦੇ ਇਹ ਨਾ ਕਿ ਮਰ ਜਾਣਾ।
ਹੂੰ
ਕਹਿੰਦੇ ਜੀ ਬਾਬਾ ਜੀ ਸਾਡੀ ਜਦੋਂ ਔਲਾਦ ਕਿਸੇ ਖਾਸ ਉਮਰ ਤੇ ਜਾਂਦੀ ਆ ਨਾ, ਤੇ ਜਵਾਕ ਖਾਸ ਕਰ, ਤੇ ਉਹ ਮਰ ਜਾਂਦਾ, ਫੌਤ ਹੋ ਜਾਂਦਾ, ਚੜ੍ਹਾਈ ਕਰ ਜਾਂਦਾ, ਉਹ ਬਚਦਾ ਨਹੀਂ, ਤੇ ਅਸੀਂ ਇਹਦਾ ਨਾਂ ਰੱਖਿਆ ਮਰ ਜਾਣਾ, ਐਸ ਕਰਕੇ ਤੇ ਇਹਨੇ ਮਰ ਤੇ ਜਾਣਾ ਹੀ ਹੈ, ਤੇ ਸਾਨੂੰ ਕੋਈ ਉਹ ਦੁੱਖ ਨਹੀਂ ਹੋਏਗਾ, ਸਾਨੂੰ ਪਤਾ ਇਹਨੇ ਮਰ ਜਾਣਾ।
ਹੂੰ ਹੂੰ
ਤੇ ਬਾਬਾ ਨਾਨਕ ਜੀ ਨੇ ਕਿਹਾ, ਬਾਂਹ ਫੜ ਕੇ ਕਹਿੰਦੇ ਇਹ ਹੁਣ ਨਹੀਂ ਮਰਦਾ, ਇਹਦਾ ਨਾਮ ਹੈ ਮਰਦਾਨਾ, ਮਰਦਾ ਨਹੀਂ, ਇਹਦਾ ਮਤਲਬ ਹੈ ਮਰਦਾ ਨਹੀਂ, ਭਾਈ ਮਰਦਾਨੇ ਦਾ ਇਹ।
ਹੂੰ ਹੂੰ ਹੂੰ
ਤੇ ਆਪ ਹੱਥ ਫੜਿਆ ਤੇ ਨਾਲ ਲੈ ਗਏ। ਇਹ ਮਲਾਪ ਸੀ ਗੁਰੂ ਨਾਨਕ ਜੀ ਦਾ ਭਾਈ ਮਰਦਾਨੇ ਦਾ। ਤੇ ਦੱਸੋ ਕਿ ਅਸੀਂ ਖੁਸ਼ ਨਸੀਬ ਹੈ ਕਿ ਨਹੀਂ? ਇੰਨੇ ਹਜ਼ਾਰਾਂ ਦੁਨੀਆ ਦੇ ਵਿੱਚੋਂ ਇੱਕ ਬੰਦਾ ਲੱਭਣਾ, ਉਹਨੂੰ ਉਹਨੂੰ ਹੀਰਾ ਬਣਾ ਦੇਣਾ, ਰੂਹਾਨੀਅਤ ਵੀ ਦੇ ਦੇਣੀ, ਸਾਰਾ ਕੁਝ ਦੇ ਦੇਣਾ, ਤੇ ਸਾਰੀਆਂ ਚੀਜ਼ਾਂ ਦਿਖਾ ਦੇਣੀਆਂ ਬਾਬੇ ਨਾਨਕ ਨੇ ਉਹਨੂੰ ਦਿਖਾਈਆਂ।
ਜੀ ਜੀ
ਤੇ ਅੱਜ
ਭਾਈ ਸਾਹਿਬ, ਜਦੋਂ ਨਾ ਇਤਿਹਾਸ ਦੇ ਵਿੱਚ ਵੱਡੇ ਪਾਤਰ ਹੁੰਦੇ ਆ, ਵੱਡੀਆਂ ਹਸਤੀਆਂ ਹੁੰਦੀਆਂ, ਉਹਨਾਂ ਦੇ ਇਤਿਹਾਸ ਨੂੰ, ਉਹਨਾਂ ਦੀ ਪਰੰਪਰਾ ਨੂੰ ਅੱਗੇ ਚਲਾਉਣ ਵਾਸਤੇ ਜ਼ਿੰਮੇਵਾਰੀ ਬਹੁਤ ਵੱਡੀ ਪੈ ਜਾਂਦੀ ਹੈ। ਤਾਂ ਤੁਸੀਂ ਕੀਰਤਨ ਬਹੁਤ ਵੱਖ-ਵੱਖ ਥਾਵਾਂ ਤੇ ਕਰਦੇ ਹੋ, ਇੰਡੀਆ ਜਾਣ ਦਾ ਕਿੰਨੀ ਵਾਰੀ ਮੌਕਾ ਮਿਲਿਆ?
ਇਹ ਵੀ ਹੁਣ ਗੱਲ ਸੁਣ ਲਓ, ਥੋੜਾ ਲੰਮਾ ਹੁੰਦਾ ਜਾਏਗਾ।
ਨਹੀਂ, ਤੁਸੀਂ ਖੁੱਲ੍ਹ ਕੇ ਬੋਲੋ ਜੀ।
ਗੱਲ ਕਹਿਣ ਦਾ ਮਕਸਦ ਹੈਗਾ, ਪਹਿਲੋਂ ਆਪਣੇ ਖਾਨਦਾਨ ਦਾ ਪ੍ਰਚਾਰ ਮੈਂ ਕਰ ਦਵਾਂ।
ਜੀ।
ਸਾਡਾ ਖਾਨਦਾਨ, ਭਾਈ ਰਹਿਮਤ ਅਲੀ ਮੇਰੇ ਦਾਦਾ ਜੀ, ਭਾਈ ਇਰਸ਼ਾਦ ਅਹਿਮਦ ਮੇਰੇ ਤਾਇਆ ਜੀ, ਔਰ ਮੇਰੇ ਨਾਨਾ ਜੀ ਜਿਹੜੇ ਕਿ ਭਾਈ ਚਿਰਾਗ ਦੀਨ ਚਿਰਾਗੂ, ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਗੋਇੰਦਵਾਲ ਸਾਹਿਬ ਬੋਲੀ ਸਾਹਿਬ ਗੁਰਦੁਆਰਾ ਹਜ਼ੂਰੀ ਰਾਗੀ ਸਨ।
ਜੀ। ਸ਼ਾਂਤੀ ਰੱਖੋ। ਹੂੰ ਜੀ।
ਠੀਕ ਹੈ ਜੀ, ਯਾਨੀ ਕਿ ਪੂਰਾ ਖਾਨਦਾਨ ਹਜ਼ੂਰੀ ਰਾਗੀ ਸਨ। ਤੇ ਤੁਹਾਡਾ ਆਪਣਾ ਅੰਮ੍ਰਿਤਸਰ ਹਰਮੰਦਰ ਸਾਹਿਬ ਬਾਰਾਂ ਜੋੜੀਆਂ ਰੁਬਾਬੀਆਂ ਦੀਆਂ ਦਿਨ ਰਾਤ ਟਾਈਮ ਲਾਉਂਦੀਆਂ ਸੀ।
ਜੀ ਜੀ।
ਹੁਣ ਸੀਸਗੰਜ ਗੁਰਦੁਆਰਾ ਸਾਹਿਬ ਮੇਰਾ ਤਾਇਆ ਜੀ ਹਜ਼ੂਰੀ ਰਾਗੀ ਸਨ। ਤਾਂ ਕਹਿਣ ਦਾ ਮਕਸਦ, ਉਹ ਮੈਂ ਤੁਹਾਡੇ ਸਵਾਲ ਤੇ ਦੁਬਾਰਾ ਆਵਾਂਗਾ, ਜਵਾਬ ਦੇਵਾਂਗਾ।
ਜੀ ਜੀ।
ਇਹ ਹੋ ਗਏ ਹਜ਼ੂਰੀ ਰਾਗੀ।
ਜਦੋਂ ਹੋ ਗਈ ਪਾਰਟੀਸ਼ਨ, ਪਾਰਟੀਸ਼ਨ ਹੋ ਗਈ, ਸਾਰੇ ਇੱਥੇ ਆ ਗਏ।
ਜੀ,
ਹੁਣ ਉਹ ਬਾਰਾਂ ਜੋੜੀਆਂ ਸਮੇਤ ਮੇਰਾ ਦਾਦਾ ਜੀ, ਜਿੰਨੇ ਹਜ਼ੂਰੀ ਰਾਗੀ, ਸਾਰਿਆਂ ਨੇ ਕੀਰਤਨ ਛੱਡਤਾ ਸੀ।
ਅੱਛਾ।
ਤੇ ਕੀਰਤਨ ਨੂੰ ਜਾਗ ਲਾਉਣ ਵਾਲਾ ਇੱਕ ਬੰਦਾ ਸੀ, ਆਸ਼ਕ ਅਲੀ ਭਾਈ ਲਾਲ।
ਜੀ
ਤੁਸੀਂ ਨਾਂ ਸੁਣਿਆ ਨਾ ਭਾਈ ਲਾਲ, ਉਹ ਸਾਡੇ ਪਿਤਾ ਜੀ ਸਨ।
ਜੀ
ਉਹ ਪਿਤਾ ਜੀ ਸਨ। ਜਦੋਂ ਆਏ ਨੇ ਉਹ ਇੱਥੇ ਤੇ ਉਹਨਾਂ ਨੇ ਆਪਣਾ ਮਿਹਨਤ ਮਜ਼ਦੂਰੀ ਕੀਤੀ, ਨਾਤਖਾਨੀ ਕੀਤੀ, ਕਵਾਲਾਂ ਨਾਲ ਚਲੇ ਗਏ, ਲੇਕਿਨ ਆਪਣੇ ਜਿਹੜੇ ਕੀਰਤਨ ਨੂੰ ਕਰਦੇ ਰਹੇ, ਲਿਖ ਲਿਖਾ ਕਰਦੇ ਰਹੇ।
ਜੀ,
ਫਿਰ ਰੱਬ ਨੇ ਬੜੀ ਜਲਦੀ ਸੁਣੀ। ਫਿਰ ਛਪੰਜਾ ਤੋਂ ਬਾਅਦ ਕਲਕੱਤਾ, ਬੰਬਈ, ਆਗਰਾ, ਦਿੱਲੀ ਉਹਨਾਂ ਨੂੰ ਲੋਕੀ ਬੁਲਾਉਂਦੇ ਰਹੇ ਤੇ ਦੋ ਹਜ਼ਾਰ ਚਾਰ ਚ ਦਾਸ ਜਾਣਾ ਸ਼ੁਰੂ ਹੋਇਆ ਉਹਨਾਂ ਦੇ ਨਾਲ ਇੰਡੀਆ।
ਜੀ।
ਔਰ ਇੰਡੀਆ ਤੁਸੀਂ ਕਿਹਾ ਕਿੰਨੀ ਦਾ ਬੇਸ਼ੁਮਾਰ ਮਰਤਬਾ ਕਲਕੱਤਾ ਤੱਕ।
ਕਿਉਂਕਿ ਕਈ ਤਰਸਦੇ ਆ ਕਿ ਸਾਨੂੰ ਦੋਨਾਂ ਪਾਸਿਆਂ ਤੋਂ, ਕਿਉਂਕਿ ਹਰ ਰੋਜ਼ ਰੋਜ਼ਾਨਾ ਜਿਹੜੀਆਂ ਅਰਦਾਸਾਂ ਵੀ ਹੁੰਦੀਆਂ ਕਿ ਵਿਛੜੇ ਗੁਰਧਾਮਾਂ ਦੇ ਦਰਸ਼ਨ ਹੋਣੇ ਚਾਹੀਦੇ।
ਤੇ ਉਹ ਉਹਨਾਂ ਦਾ ਲਾਇਆ ਬੂਟਾ ਅੱਜ ਅਸੀਂ ਤੁਹਾਡੇ ਸਾਹਮਣੇ ਆ ਭਾਈ ਲਾਲ ਜੀ ਤੇ। ਔਰ ਪਾਕਿਸਤਾਨ 'ਚ ਅੱਸੀ ਰਬਾਬੀਆਂ ਜਿਹੜੇ ਕੀਰਤਨ ਕਰਦੇ ਆ,
ਜੀ,
ਜਿਹੜੇ ਕਿ ਜਦੋਂ ਸੰਗਤ ਆਉਂਦੇ ਕੀਰਤਨ ਕਰਦੇ, ਤੇ ਇਹ ਉਹਨਾਂ ਦਾ ਜਿਹੜਾ ਹੈਗਾ ਇਹ ਬਾਬਾ ਜੀ ਨੇ ਸਾਂਭਿਆ ਤੇ ਅਸੀਂ ਉਹਨਾਂ ਦੀ ਬਦੌਲਤ ਖਲੋਤੇ ਹੋਏ ਆ ਤੇ ਇਹ ਗੁਰੂ ਦੀ ਕਿਰਪਾ ਹੈ।
ਜੀ ਜੀ। ਤੇ ਜਿਹੜੀ ਸੰਗਤ ਦੂਰ ਦਰਾਡਿਓਂ ਚੱਲ ਕੇ ਪਾਕਿਸਤਾਨ ਤੁਹਾਡੇ ਵਿਹੜੇ 'ਚ ਆਈ ਹੈ, ਉਹਨਾਂ ਦੇ ਲਈ ਤੁਹਾਡੇ ਲਈ ਕੀ ਸੁਨੇਹਾ?
ਉਹਨਾਂ ਲਈ ਸੁਨੇਹਾ ਇਹੀ ਹੈ ਕਿ ਤੁਸੀਂ ਜਿਹੜਾ ਹੈਗਾ ਆਪਣਾ ਪਿਆਰ ਮੁਹੱਬਤ ਨਾਲ ਰਹੋ, ਸੁੱਖ ਸ਼ਾਂਤੀ ਨਾਲ ਰਹੋ, ਬਾਬੇ ਨਾਨਕ ਦਾ ਜਿਹੜਾ ਤਾਲੀਮ ਹੈ ਉਹਦੇ ਤੇ ਚੱਲੋ।
ਜੀ। Bhai Mardana ji ਦੀ ਅਠਾਰਵੀਂ ਪੀੜ੍ਹੀ ਦੇ ਵੰਸ਼ਜ ਭਾਈ ਨਈਮ ਲਾਲ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਪਿਛੋਕੜ ਔਰ ਇਤਿਹਾਸ ਦੇ ਬਾਰੇ ਜਾਣੂ ਵੀ ਕਰਵਾਇਆ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Lahore.